ਲੁਧਿਆਣਾ ਦੇ ਲੋਹਾਰਾ ਨਜ਼ਦੀਕ ਐਜੂਕੇਟ ਪੰਜਾਬ ਪ੍ਰੋਜੈਕਟ ਤਹਿਤ ਬਨੇ ਗੁਰਨਾਨਕ ਦੇਵ ਇੰਸਟੀਚੂਟ ਆਫ ਸਟੱਡੀ ਫਾਊਂਡੇਸ਼ਨ ਸਕੂਲ ਦੇ ਬੱਚਾ ਨੇ ਵਿਗਾਸ ਭਾਸ਼ਾ ਵਿਗਿਆਨ ਤੇ ਕਲਾ ਪ੍ਰਦਰਸ਼ਨੀ ਲਗਾਈ ਜਿੱਥੇ ਬੱਚਾ ਨੇ ਆਪਣੇ ਹੱਥੀ ਤਿਆਰ ਕੀਤੇ ਪ੍ਰੋਜੈਕਟ ਵੱਖ-ਵੱਖ ਤਰ੍ਹਾਂ ਦੇ ਮਾਡਲ ਪੇਸ਼ ਕੀਤੇ ਇਸ ਮੌਕੇ ਐਜੂਕੇਟ ਪੰਜਾਬ ਪ੍ਰੋਜੈਕਟ ਸਕੂਲ ਚਲਾਉਣ ਵਾਲੇ ਚੇਅਰਮੈਨ ਨੇ ਦੱਸਿਆ ਕਿ ਉਹ ਇੰਗਲੈਂਡ ਦੀ ਧਰਤੀ ਦੇ ਵਸਨੀਕ ਨੇ ਤੇ ਉਹਨਾਂ ਵੱਲੋਂ 6000 ਬੱਚਿਆਂ ਦੀ ਐਜੂਕੇਸ਼ਨ ਫ੍ਰੀ ਵਿੱਚ ਕਰਵਾਈ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੀ ਸੁੰਦਰ ਸਿੰਘ ਖਾਲਸਾ ਇੰਗਲੈਂਡ ਤੋਂ 55 ਸਾਲ ਦਾ ਸਮਾਂ ਇੰਗਲੈਂਡ ਲਗਾ ਕੇ ਦੁਨੀਆ ਸਾਰੀ ਫੇਰ ਕੇ ਗੁਰੂ ਦਾ ਹੁਕਮ ਮੰਦਾ ਹੋਇਆ ਆਪਣਾ ਪੰਜਾਬ ਵਿੱਚ ਸੇਵਾ ਕਰ ਰਹੇ ਹਾਂ ਜੀ ਨਾਮ ਜਪੋ ਕਿਰਤ ਕਰੋ ਵੰਡ ਕੇ ਛਕੋ ਸੋ ਮੈਂ ਇੱਥੇ ਜਸਵੀਰ ਸਿੰਘ ਖਾਲਸਾ ਜੀ ਦਾ ਥਾਪੜਾ ਲੈ ਕੇ ਤੇ ਪਿਛਲੇ 12-13 ਸਾਲਾਂ ਤੋਂ ਬਈ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ ਤੇ ਬੱਚਿਆਂ ਨੂੰ ਥੋੜਾ ਜਿਹਾ ਪਰਮਾਤਮਾ ਨਾਲ ਵੀ ਜੋੜੀਏ ਤਾਂ ਕਿ ਕੱਲ ਡਾਕਟਰ ਬਣੇ ਤੇ ਫਿਰ ਕਿੰਨੀਆਂ ਵਿੱਚ ਨਾ ਹੋਵੇ ਜੱਜ ਬਣੇ ਤੇ ਰਿਸ਼ਵਤ ਦੇਣ ਵਾਲਾ ਨਾ ਹੋਵੇ ਤਾਂ ਐਦਾਂ ਦੀ ਸੇਵਾ ਮੇਰੇ ਕੋਲ ਟੀਮ ਹੈ ਪੂਰੀ ਹੈ ਕਲਵੰਦ ਮੈਂ ਪ੍ਰਿੰਸੀਪਲ ਹੈ ਇੱਥੇ ਡੋਨਰਸ ਹੈਗੇ ਸਾਡੇ ਕੋਲ ਖਲੋਤੇ ਬੜੇ ਬੜੇ ਪਿਆਰੇ ਵੀਰ ਜਿਨ੍ਹਾਂ ਨੇ ਇਸ ਸੰਦੇ ਨੂੰ ਦੇਖ ਲਿਆ ਕਿ ਵਾਕਈ ਸੱਚਾ ਚਲੰਦਾ ਹੈ ਇੱਥੇ ਕੋਈ ਬਿਜ਼ਨਸ ਨਹੀਂ ਹੈ ਮੇਰਾ ਬਿਜ਼ਨਸ ਮੇਰਾ ਇੰਗਲੈਂਡ ਜਿਆ ਹੈ ਸੋ ਉਹ ਬੱਚੇ ਕਰਦੇ ਸੰਭਾਲਦੇ ਆ ਮੈਂ ਤਾਂ 12 ਸਾਲ ਹੋ ਗਏ ਛੱਡ ਆ ਵੀ ਜੀ ਤੇ ਇੱਥੇ ਪਿਓਰ ਸੇਵਾ ਹੈ ਸਾਡੇ ਕੋਲ ਐਜੂਕੇਟ ਪੰਜਾਬ ਪ੍ਰੋਜੈਕਟ ਪੰਜਾਬ ਨੂੰ ਪੜ੍ਹਾਈ ਦੀ ਲੋੜ ਹੈ ਤੇ ਪੜ੍ਹਾਈ ਕਰਾਈਏ ਤੇ ਬੱਚਿਆਂ ਨੂੰ ਥੋੜਾ ਜਿਹਾ ਗੁਰੂ ਨਾਲ ਜੂੜ ਜੁੜੀਏ ਤਾਂ ਕਿ ਕੱਲ ਨੂੰ ਬੱਚੇ ਡਿਸਪਲਿਨਡ ਚ ਰਹਿਣ ਸੋ ਇਸ ਤਰ੍ਹਾਂ ਇਹ ਵੀਰ ਜੀ ਦੋ ਰਸਤਾ ਰ ਉਹਨਾਂ ਦਾ ਕਿ ਇਹਨਾਂ ਨੂੰ ਥੱਲੀ ਹੈ ਕਿ ਆਪਾਂ ਕਿਦਾਂ ਦਾ ਕੰਮ ਕਰ ਰਹੇ ਆ ਇੱਕ ਬਲਵੰਤ ਮੈਮ ਜੀ ਚਲਾ ਰਹੇ ਆ ਵੀਰ ਮੇਰੇ ਹੋਰ ਇੱਥੇ ਆਏ ਆ ਜਿਹੜੇ ਬਹੁਤ ਸਪੋਰਟ ਕਰਦੇ ਆ ਇਹ ਬੱਚੀ ਜੀ ਇਹਦੀ ਬੱਚੇ ਪੜ ਰਹੇ ਇੱਥੇ ਤਾਂ ਕਿ ਇਹਨਾਂ ਕੋ ਤੁਸੀਂ ਪੁੱਛ ਕੇ ਤੇ ਕਰ ਸਕਦੇ ਹੋ ਕਿ ਵਾਕਈ ਇੱਥੇ ਇੱਕ ਪੈਸਾ ਫੀਸ ਨਹੀਂ ਲਈ ਜਾਂਦੀ ਕੋਈ ਕਿਤਾਬਾਂ ਦੇ ਪੈਸੇ ਨਹੀਂ ਕੋਈ ਬੈਗ ਦੇ ਪੈਸੇ ਨਹੀਂ ਕੋਈ ਕੁਝ ਨਹੀਂ ਇਹ ਸਾਰਾ ਇਹਨਾਂ ਦੇ ਬੱਚਿਆਂ ਦੇ ਪੇਰੈਂਟਸ ਆ ਜਾਏ ਹੋ ਇੱਥੇ ਅਸੀਂ ਐਗਜ਼ੀਬਿਸ਼ਨ ਲਾਈ ਹੈ ਜੋ ਬੱਚਿਆਂ ਨੇ ਪਿੱਛੇ ਪੜਾਈਆਂ ਕਰਕੇ ਕਿੰਨੇ ਸੋਹਣੇ ਕੰਮ ਕੀਤੇ ਆ ਬੱਚਿਆਂ ਨੇ ਉਹ ਅੱਜ ਦੇਖਣ ਆ ਸਾਰੇ ਪੇਰੈਂਟਸ ਆਏ ਮਨ ਨੂੰ ਤਸੱਲੀ ਮਿਲਦੀ ਹੈ ਕਿ ਬੱਚੇ ਜਿਹੜੇ ਆ ਅੱਗੇ ਮਨ ਨੂੰ ਤਸੱਲੀ ਕੀ ਦੇਖੋ ਜੀ ਮੈਂ ਤਾਂ ਬਾਣੀ ਦੀ ਧੁਕ ਸੁਣਾ ਦੇਣਾ ਹੁਣਾਂ ਜੇ ਮੇਰੀ ਕਹਾਣੀ ਜੇ ਭਿਖਾਰੀ ਤੋਂ ਰਾਜਾ ਤੇ ਰਾਜਾ ਬਣਨ ਤੋਂ ਬਾਅਦ ਉਹ ਸੁੱਖ ਮੈਨੂੰ ਰਾਜਾ ਬਣ ਕੇ ਨਹੀਂ ਮਿਲਿਆ ਜੋ ਸੁੱਖ ਪ੍ਰਭ ਗੋਬਿੰਦ ਦੀ ਸੇਵਾ ਸੋ ਸੁੱਖ ਰਾਜ ਨਾਲ ਹੀ ਹੈ ਤੇ ਮੈਂ ਤਾਂ ਖੀਲ ਸਵਾਸ ਤਾਂ ਕਿ ਸੇਵਾ ਕਰਨ ਨਿਕਲਿਆ ਵਾਂ ਅੱਜ ਪੰਜਾਬ ਵਾਲਿਆਂ ਨੂੰ ਕੀ ਸੱਚ ਦੁਨੀਆ ਨੂੰ ਮੈਂ ਸੁਨੇਹਾ ਦੇਣਾ ਚਾਹਨਾ ਆਓ ਆਪਣੇ ਪੰਜਾਬ ਨੂੰ ਇੱਕ ਇੱਕ ਬੱਚੇ ਦੀ ਬਾਹ ਫੜ ਕੇ ਪੜ੍ਹਾਈ ਕਰਾ ਦਿਓ ਮੈਨੂੰ ਪੈਸੇ ਨਾ ਦਿਓ ਅੱਜ ਤੁਹਾਨੂੰ ਦੇ ਨਾਂ ਤੇ ਬਹੁਤ ਲੋਕ ਕਸੂਟ ਹੋ ਰਹੀ ਜੇ ਤੇ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ 55 ਸਾਲ ਪਹਿਲੇ ਇਹ ਪੰਜਾਬ ਅਨਪੜ੍ਹ ਤੇ ਕਲਕੱਤਾ ਮਦਾ ਬੰਗਲੌਰ ਵੀ ਆਨ ਪੜ ਅਜ ਕਲਕੱਤਾ ਮਦਾ ਬੰਗਲੌਰ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਤੇ ਇਹ ਪੰਜਾਬ ਕਿਹਾ ਸਾਡਾ ਨਵੜ ਰਹਿ ਗਿਆ ਤੇ ਉਹ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਮੈਂ ਖਾਲੀ ਪੰਜਾਬ ਹਸੇ ਨਹੀਂ ਫਿਰਦਾ ਪਿਆ ਮੇਰੇ ਕੋਲ ਰਾਜਸਥਾਨ ਦੇ ਬੱਚੇ ਵੀ ਪੜ ਰਹੇ ਆ ਬਦੋ ਸਕੂਲ ਖੁੱਲੇ ਸਾਡੇ ਉੱਥੇ 8 ਸਕੂਲ ਫਰੀ ਸਾਡੇ ਕੋਈ ਪੈਸਾ ਤੇ ਲੈਣ ਲੈਣਾ ਔਰ ਬਸ ਇਹ ਮੇਰੇ ਕੋਲ ਸੇਵਾ ਮਾਰ ਲੈ ਰਹੀ ਔਰ ਇਹਨੂੰ ਦੇਖੋ ਦੇਖੀ ਅੱਜ ਬਹੁਤ ਸਾਰੇ ਪ੍ਰਚਾਰਕ ਵੀ ਕਹਿਣ ਲੱਗ ਪਏ ਆ ਕਿ ਹੁਣ ਐਜੂਕੇਸ਼ਨ ਦਾ ਲੰਗਰ ਲਾਈਏ ਮੇਰੇ ਵਗੈਰ ਰਜਿਆਂ ਨੂੰ ਨਹੀਂ ਰਜਣ ਦੀ ਲੋੜ ਹੋਰ ਹੈਨਾ ਤੇ ਅੱਜ ਬਹੁਤ ਜ਼ਿਆਦਾ ਅਸੀਂ ਵ ਸੋ ਬੰਨਣ ਨੂੰ ਗੁਦਾਰੇ ਸੋ ਮੈਂ ਕਹਿਣਾ ਕਿ ਹੁਣ ਬੱਚਿਆਂ ਨੂੰ ਪੜ੍ਹਾਈ ਵੀ ਦਾ ਥੋੜਾ ਜਿਹਾ ਪਰਮਾਨ ਵੀ ਜੋੜੀਏ ਸੋ ਹਰ ਧਰਮ ਦਾ ਬੱਚਾ ਅਸੀਂ ਲੈਨੇ ਆ ਮੈਨੂੰ ਕੋਈ ਕਿਸੇ ਦੂਜੇ ਧਰਮ ਨੂੰ ਨਹੀਂ ਛੇੜਨਾ ਮਤੇ ਕਿ ਆਪਣਾ ਆਪਣੇ ਧਰਮ ਚ ਪੱਕੇ ਰਵੋ ਪਰ ਅਸੀਂ ਪੜ੍ਹਾਈਆਂ ਵੱਡੀਆਂ ਵੱਡੀਆਂ ਕਰੀਏ ਇਹ ਚੀਜ਼ ਮੇਰੇ ਅੰਦਰ ਬੜੇ ਚਿਰ ਤੋਂ ਪੈਦਾ ਹੋਈ ਹੋਈ ਆ ਸੋ ਮੈਂ ਆਪਣਾ ਫਰਜ਼ ਨਿਭਾਉਂਦੇ ਹੋਏ ਕਿਉਂਕਿ ਅੱਜ ਮੈਂ ਵੀ ਸ਼ਾਇਦ ਲੰਗਲਾ ਤੇ ਲਾਈ ਜਾਂਦਾ ਪੈਸਾ ਸਾਰਾ ਕਿਉਂਕਿ ਮੇਰੀ ਮਹਾਰਾਜ ਦਾ ਹੁਕਮ ਵਸ ਭਿਕਾਰੀ ਤੋਂ ਰਾਜਾ ਬਣਨ ਤੋਂ ਬਾਅਦ 2 ਲੱਖ ਰੁਪਏ ਰੋਜ਼ ਦੀ ਇਨਕਮ ਸੀਗੀ ਤੇ ਨਾਲ ਤਾਂ ਸੁਵੀ ਨਹੀਂ ਜਾਣੀ 6 ਕਰਾਂਗਾ 2 ਲੱਖ ਰੁਪਏ ਰੋਜ਼ ਦਾ ਇਕੱਠਾ ਕਰਕੇ ਤੇ ਮੈਂ ਫਿਰ ਬਾਬਾ ਜੀ ਗਰਦਾਸ ਕੀਤੀ ਤੇ ਜਸਬੀਰ ਸਿੰਘ ਆਸਾ ਖੰਨੇ ਵਾਲਿਆਂ ਨੇ ਮੈਨੂੰ ਇਹ ਰਸਤਾ ਦਿਖਾਇਆ ਤੇ ਉਦੋਂ ਤੋਂ ਮੈਂ ਇੱਥੇ ਆ ਕੇ ਆਉਣ ਵਾਲੀ ਪਨੀ ਗਰੀਬ ਬੱਚੇ ਵਿਚਾਰੇ ਲੋੜਵੰਦ ਘਰਾਂ ਦੇ ਬੱਚੇ ਚੁਣੀ ਦੇਣ ਤੇ ਇੱਥੇ ਇਹ ਸਕੂਲ ਜਿਹੜਾ ਹੈਗਾ ਇਹ ਤਾਂ ਦੁਨੀਆ ਵਿੱਚ ਮਸ਼ਹੂਰ ਸਕੂਲ ਹੈ ਤੇ ਇਦਾਂ ਸਕੂਲ ਖੋਲਣ ਦੀ ਲੋੜ ਹੈ ਪੰਜਾਬ ਵਿੱਚ ਘੜ ਵਟ 100 ਸਕੂਲ ਖੋਲੀਏ ਔਰ ਪੰਜਾਬ ਦੇ ਪਿੰਡਾਂ 'ਚ ਕੋਈ ਪ੍ਰਚਾਰਕ ਨਹੀਂ ਜਾ ਰਿਹਾ ਮੈਂ ਕਹਿੰਦਾ ਕਿ ਇਹਨਾਂ ਚਾਹੀਏ ਜਾ ਕੇ ਉੱਥੇ ਲੋੜਵੰਦ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ ਕਿਉਂਕਿ 12ਵੀਂ ਤੱਕ ਤਾਂ ਪੜ੍ਹਾ ਲੰਦੇ ਸਰਕਾਰੀ ਸਕੂਲਾਂ ਤੇ ਉਸ ਤੋਂ ਬਾਅਦ 2.5 ਹਜ਼ਾਰ ਦੀ ਨੌਕੀ ਲੱਗ ਜਾਂਦੇ ਬੱਚੇ ਨਹੀਂ ਇਹ ਬੜੇ-ਬੜੇ ਅੱਗੇ ਜਾ ਸਕਦੇ ਆ ਕਿਉਂਕਿ ਜੇ ਮੇਰਾ ਬੇਟਾ ਲੰਡਨ ਸਕੂਲ ਆਫ ਇਕਨੋਮਿਕਸ ਤੋਂ MBA ਕਰਕੇ ਉਹ ਖੰਡ ਪਾਠ ਵੀ ਕਰਦਾ ਕੀ ਤੇ ਨਹੀਂ ਕਰਦਾ 105 ਅੰਗਰੇਜ਼ਾਂ ਨੌਕੀ ਦੇ ਕੇ ਬੈਠਾ ਅੰਗਰੇਨੀ ਦੱਸਦੇ ਇਹ ਬਰੂ ਦੀ ਕਿਰਪਾ ਸਾਰੀ ਸਾਡੇ ਮਾਂ ਪਿਓ ਸਾਨੂੰ ਇਹ ਸਿੱਖਿਆਵਾਂ ਦਿੰਦੇ ਸੀ ਅਸੀਂ ਛੋਟੇ-ਛੋਟੇ ਸੀ ਮੈਂ 12ਵੀਂ ਕਰਕੇ ਇੱਥੋਂ ਗਿਆ ਸੀਗਾ ਪਰ ਮੈਂ ਦੇਖਿਆ ਇੱਥੇ ਪੰਜਾਬ ਦੇ ਮਾਤਾ-ਪਿਤਾ ਭੁੱਲ ਗਏ ਆਪਣਾ ਫ ਲੱਗ ਜਾਂਦੇ ਆ ਫਿਰ ਬੱਚਿਆਂ ਦੇ ਦੇਖ ਕੇ ਮਾਂ ਪਿਓ ਵੀ ਲੱਗ ਪੈਂਦੇ ਆ ਸੋ ਇਹ ਕਿਰਪਾ ਇਹ ਸਭ ਗੁਰੂ ਦੀ ਬਿਹਾਈ ਆ ਔਰ ਤੁਹਾਡੇ ਸਾਰੇ ਚੈਨਲ ਵਾਲਿਆਂ ਦੇ ਥਰੂ ਮੈਸੇਜ ਜਾ ਰਿਹਾ ਹੈ ਕਿ ਮੈਂ ਸਾਰੀ ਦੁਨੀਆ ਦੇ ਵੀਰਾਂ ਭੈਣਾਂ ਨੂੰ ਇਹ ਕਹਿਣਾ ਬਈ ਆਪਾਂ ਬਾਕੀ ਕੰਮ ਵੀ ਕਰਨੇ ਆ ਪਰ ਆਓ ਬੱਚਿਆਂ ਨੂੰ ਪੜਾਈਆਂ ਕਰਾਈਏ ਇੱਕ ਇੱਕ ਬੱਚੇ ਦੀ ਮਾਂ ਫੜ ਲਓ ਪੰਜਾਬ ਦੀ ਹਾਂਜੀ ਅਸਲੇ 6000 ਬੱਚਿਆਂ ਦੀ ਫੀਸਾਂ ਜਾ ਰਹੀਆਂ ਜੇ ਔਰ ਇੱਕ ਇੱਕ ਬੱਚੇ ਦੇ ਅਕਾਊਂਟ ਉੱਤੇ ਆ ਜਾਂਦਾ ਹੈ ਕੋਈ ਬਿਜ਼ਨਸ ਨਹੀਂ ਧੰਦਾ ਨਹੀਂ ਜੇ ਔਰ ਮੈਂ 2 ਲੱਖ ਤੋਂ ਵੱਧ ਬੱਚਿਆਂ ਨੂੰ ਥੋੜਾ ਜਿਹਾ ਭਈ ਸਾਡੇ ਮਾਪਿਓ ਮੈਨੂੰ ਯਾਦ ਆਛੇ ਭੈਣ ਭਰਾ ਛੇ ਉਹ ਜੇ ਹੈ ਗਿਆ ਤੇ ਸਾਨੂੰ ਕੁੱਟ ਪੈਂਦੀ ਸੀ ਸਕੂਲ ਜਾਣ ਤੋਂ ਪਹਿਲੇ ਜਦ ਚੀਜ਼ਾਂ ਦਾ ਪਹਾੜ ਕੀਤਾ ਗਿਆ ਜਾਈਏ ਤੇ ਕਿਉਂਕਿ ਗੁਰੂ ਦਾ ਹੁਕਮ ਸੀ ਨਾ ਸਭ ਸਿੱਖਣ ਕੋ ਹੁਕਮ ਹੈ ਸਿੱਖਣ ਮੀਨ ਸਿੱਖਣ ਵਾਲਾ ਉਹ ਤੇ ਭਾਵੇਂ ਕਿਸੇ ਧਰਮ ਦਾ ਵੀ ਬੱਚਾ ਹੋਵੇ ਨਾ ਜੀ ਉਹਨੂੰ ਹੁਕਮ ਹੋਇਆ ਸੀਗਾ ਭਈ ਨਾਮ ਜੱਪੋ ਕਿਰਤ ਕਰੋ ਵੰਡ ਕੇ ਛਕੋ ਹੁਣ ਮੈਂ ਉੱਥੋਂ ਹੁਕਮ ਤੋਂ ਚੱਲਦਾ ਹੋਇਆ ਇਹ ਸੇਵਾ ਕਰ ਰਿਹਾ ਜੀ ਗੁਰੂ ਸਾ ਇੰਸਟੀਚਿਊਟ ਆਫ ਚੱਜੀ ਫਾਊਂਡੇਸ਼ਨ ਉਹਦੇ ਬੱਚਿਆਂ ਤੇ ਅਧਿਆਪਕਾਂ ਵੱਲੋਂ ਅੱਜ ਇਹ ਪ੍ਰਦਰਸ਼ਨੀ ਲਗਾਈ ਗਈ ਹੈ ਜਿਹਦੇ ਵਿੱਚ ਸਾਇੰਸ ਆਰਟਸ ਤੇ ਲੈਂਗੁਏਜਸ ਦੇ ਉੱਪਰ ਬੱਚਿਆਂ ਨੇ ਆਪਣੀ ਕ੍ਰੀਏਟੀਵਿਟੀ ਨੂੰ ਸ਼ੋਅ ਕੀਤਾ ਹੈ ਕਿਉਂਕਿ ਇਹਦੇ ਵਿੱਚ ਸਿੱਖਣ ਨੂੰ ਬੜਾ ਕੁਝ ਹੈ ਤੇ ਸਾਡਾ ਇੱਕੋ ਹੀ ਮੋਟਿਵ ਸੀ ਭਾਈ ਜਸਪੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਨੇ ਜਦੋਂ ਇਸ ਸੰਸਥਾਨ ਨੂੰ ਆਰੰਭ ਕੀਤਾ ਇੱਕੋ ਮੋਟਿਵ ਦੇ ਨਾਲ ਕਿ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਉਣਾ ਹੈ ਤੇ ਉੱਥੇ ਤੱਕ ਲੈ ਕੇ ਜਾਣਾ ਹੈ ਜਿੱਥੇ ਤੱਕ ਵੀ ਇੱਕ ਜਿਹੜੇ ਹੈਗੇ ਨਾ ਕਿ ਅਸੀਂ ਕਹੀਏ ਕਿ ਇੱਕ ਚੰਗੇ ਅਧਿਆ ਤੱਕ ਬੱਚੇ ਪਹੁੰਚ ਸਕਣ ਪਰ ਉਹਦੇ ਨਾਲ ਨਾਲ ਉਹਨਾਂ ਕੋਈ ਚੰਗੀਆਂ ਨੈਤਿਕ ਕਦਰਾਂ ਕੀਮਤਾਂ ਹੋਣ ਤਾਂ ਹੀ ਉਹ ਇੱਕ ਗੁਰੂ ਨਾਨਕ ਦੇਵ ਜੀ ਦੇ ਕਹਾਏ ਹੈ ਜਿਹੜੇ ਜੋ ਧਰਤੀ ਅਸੀਂ ਕਹਿੰਨੇ ਗੁਰੂਆਂ ਦੀ ਧਰਤੀ ਉੱਥੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਨਾਲ ਅੱਗੇ ਵਧ ਸਕਣ ਸੋ ਐਸੇ ਸਕੂਲ ਦੇ ਲਈ ਅਸੀਂ ਇਹ ਕੋਸ਼ਿਸ਼ ਕਰ ਰਹੇ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਕਿ ਵੱਤ ਵੱ ਜਿਹੜੀ ਸੰਗਤ ਹੈ ਉਹ ਜ਼ਰੂਰ ਜਿਹੜੀ ਹੈ ਇਹਨੂੰ ਸਪੋਰਟ ਵੀ ਕਰੇ ਤੇ ਸਾਡੀ ਜਿਹੜੀ ਵੈਬਸਾਈਟ ਹੈ www.educatepunjab.net ਤੇ ਜਾ ਕੇ ਜ਼ਰੂਰ ਸਾਨੂੰ ਤੁਸੀਂ ਉੱਥੇ ਹੋਰ ਵੀ ਐਕਟੀਵਿਟੀਆਂ ਦੇਖ ਸਕਦੇ ਹੋ ਪਲੱਸ ਅਗਰ ਤੁਸੀਂ ਸਾਨੂੰ ਸਪੋਰਟ ਕਰਨਾ ਚਾਹੋ ਜ਼ਰੂਰ ਤੁਸੀਂ ਉੱਥੇ ਜਾ ਕੇ ਸਪੋਰਟ ਕਰ ਸਕਦੇ ਹੋ ਜੀ ਥੈਂਕ ਯੂ ਮੇਰਾ ਨਾਮ ਕੁਲਵੰਤ ਕੌਰ ਹੈ ਮੈਮ ਅੱਜ ਬੱਚਿਆਂ ਨੇ ਐਕ exhibtion ਲਗਾਈ ਹੈ ਜੀ ਔਰ ਇਤਨੇ ਕਿਤੇ ਬੱਚੇ ਨੇ ਆਪਣੇ ਹੁਨਰ ਨੂੰ ਹੁਨਰ ਨੂੰ ਬਿਲਕੁਲ ਜਿਵੇਂ ਅਸੀਂ ਨਾ ਸਾਰੇ ਸਬਜੈਕਟਸ ਐਗਜ਼ੀਬਿਸ਼ਨ ਚ ਕਵਰ ਕੀਤੇ ਚਾਹੇ ਆਰਟ ਹੈ ਚਾਹੇ ਸਾਇੰਸ ਹੈ ਮੈਥਸ ਹੈ ਇੰਗਲਿਸ਼ ਦੇ ਮਾਡਲਸ ਮਤਲਬ ਬੱਚੇ ਨੇ ਜੋ ਸਿੱਖਿਆ ਨਾ ਉਹਨੂੰ ਇੱਕ ਮਾਡਲਸ ਦੇ ਥਰੂ ਉਹਨਾਂ ਨੇ ਰਿਪਰੈਜ਼ੈਂਟ ਕਰਨ ਦਾ ਟਰਾਈ ਕੀਤਾ ਹੈ ਨਾ ਪੰਜਾਬੀ ਦਾ ਵਿਰਾਸਤੀ ਪ੍ਰਦਰਸ਼ਨੀ ਵੀ ਅਸੀਂ ਲਗਾਈ ਹੈ ਅਸੀਂ ਕਲਾ ਪ੍ਰਦਰਸ਼ਨੀ ਵੀ ਲਗਾਈ ਹੈ ਸਾਇੰਸ ਦੇ ਮਾਡਲਸ ਵੀ ਹੈ ਮੈਥਸ ਦੇ ਮਾਡਲਸ ਵੀ ਹੈ ਸੋ ਅਸੀਂ ਇਹਦੇ ਥਰੂ ਇਹ ਦੱਸਣ ਦਾ ਯਤਨ ਕੀਤਾ ਕਿ ਬੱਚੇ ਕੀ ਸਿੱਖ ਰਹੇ ਕਿ ਸਰੂਪ ਚ ਸਿੱਖ ਰਹੇ ਹੈ ਨਾ ਤੇ ਇਹ ਸਟਡ ਇੱਕ ਪੁਰਾਣਾ ਨਵਿਕਲਾ ਜਾਂ ਹਾਂਜੀ ਅਜਿਹੀਆਂ ਚੀਜ਼ਾਂ ਕਰਨਗੇ ਤਾਂ ਕੋਲਜੀ ਪੜ੍ਹਾਈ ਦੇ ਦੌਰਾਨ ਉਹਨਾਂ ਨੂੰ ਕਾਫੀ ਬਿਲਕੁਲ ਬਿਲਕੁਲ ਐਕਚੁਅਲੀ ਹੁਣ ਉਹ ਟਾਈਮ ਨਹੀਂ ਰਿਹਾ ਪੁਰਾਣੇ ਵਾਲਾ ਕਿ ਕਰੈਮਿੰਗ ਕੀਤੀ ਰੱਟੇ ਲਗਾਏ ਤੇ ਬੱਚੇ ਨੇ ਯਾਦ ਕਰ ਲਿਆ ਹੁਣ ਬੱਚਿਆਂ ਨੂੰ ਨਾ ਐਕਟੀਵਿਟੀਆਂ ਦੇ ਥਰੂ ਕਰਵਾਉਣਾ ਪੈਂਦਾ ਹੈ ਹੈਨਾ ਤੇ ਪ੍ਰੈਕਟੀਕਲੀ ਬਿਲਕੁਲ ਹੁਣ ਤੁਸੀਂ ਦੇਖ ਰਹੇ ਹੋ ਜੇ ਲੋਕੀ ਵਿਦੇਸ਼ਾਂ ਦੀ ਕਿੱਲੋ ਪੜ੍ਹਾਈ ਨੂੰ ਇੰਨਾ ਕਿਉਂ ਕਰਦੇ ਆ ਕਿ ਉੱਥੇ ਪ੍ਰੈਕਟੀਕਲ ਹੁੰਦਾ ਤਾਂ ਅਸੀਂ ਵੀ ਕਿਹਾ ਕਿ ਕੁਝ ਇਹਦੀ ਪ੍ਰੈਕਟੀਕਲ ਚੀਜ਼ ਜਿਹੜੀ ਹੈ ਉਹ ਸਾਹਮਣੇ ਰੱਖੀਏ ਕਿ ਅਗਰ ਸਪੋਜ਼ਿੰਗ ਬੱਚਾ ਐਡੀਸ਼ਨ ਕਰ ਰਿਹਾ ਹੈ ਤੇ ਉਹ ਐਡ ਕਰ ਰਿਹਾ ਇੱਕ ਪ੍ਰੈਕਟੀਕਲ ਰੂਪ ਦੇ ਵਿੱਚ ਕਿ ਦੋ ਦੋ ਬਾਲਸ ਇਧਰ ਪਈਆਂ ਦੋ ਬਾਲਸ ਇਧਰ ਪਈਆਂ ਤਾਂ ਟੋਟਲ 4 ਹੋ ਗਿਆ ਤਾਂ ਮਾਡਲ ਦੇ ਥਰੂ ਬੱਚੇ ਨੂੰ ਥੋੜਾ ਜਲਦੀ ਸਮਝ ਆ ਜਾਂਦਾ ਹੈ ਤਾਂ ਦੈਟ ਇਜ਼ ਵਾਟ ਵੀ ਆਰ ਟ੍ਰਾਈਂਗ ਟੂ ਹਾਂਜੀ ভাই ਖਾਸਾ ਵਾਈ ਫਤਜੀ ਦਾਸ ਫੇਰ ਇੱਕ ਵਾਰੀ ਆਪਣਾ ਬੱਚਾ ਤੁਹਾਡੇ ਸਾਹਮਣੇ ਜੇ ਇੰਦਰਪਾਲ ਸਿੰਘ ਇਹ 5ਵੀਂ ਕਲਾਸ ਤੋਂ ਅਸੀਂ ਇਸ ਬੱਚੇ ਦੀ ਪੜ੍ਹਾਈ ਕਰਾਈ ਹੈ ਤੇ ਬੱਚਾ ਦਲੀ ਦੇ ਵਿਚਕਾਰ ਸੈਨ ਸਟੀਫਨ ਕਾਲਜ ਇੱਕ ਜਿਹੜਾ ਸਭ ਤੋਂ ਵੱਡਾ ਕਾਲਜ ਹੈ ਦੁਨੀਆ ਦਾ ਉੱਥੇ ਪੜ੍ਹਾਈ ਕਰਕੇ ਹੁਣ ਅਮਰੀਕਾ ਚਲਿਆ ਹੈ ਹਾਰਵਰਡ ਯੂਨੀਵਰਸਿਟੀ ਜਿਹੜੀ ਕਿ ਸਾਡੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਪੜ੍ਹਿਆ ਐ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਥਰੂ ਪੜ੍ਹਿਆ ਬੱਚਾ ਦੇਖੋ ਇਹ ਬਾਬਾ ਜੀ ਦੀ ਕਿਰਪਾ ਹੈ ਤੇ ਮੈਂ ਕਹਿੰਦਾ ਬੱਚਾ ਆਪ 2 ਮਿੰਟ ਤੁਹਾਨੂੰ ਦੱਸਦਾ ਕਿ ਦੇਖੋ ਕਿੰਨੀ ਬਖਸ਼ਿਸ਼ ਐ ਇਸ ਬੱਚੇ ਦੀ ਔਰ ਇਹ ਦੱਸੇਗਾ ਤੁਹਾਨੂੰ ਸਾਰਾ ਕੁਝ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਜੀ ਮੇਰਾ ਨਾਮ ਇੰਦਰਪਾਲ ਸਿੰਘ ਐ ਮੈਂ ਲੁਧਿਆਣੇ ਤੋਂ ਹੀ ਬਿਲੋਂਗ ਕਰਦਾ ਤੇ ਮੈਂ 5th ਕਲਾਸ ਤੋਂ ਐ ਦੀ ਸ਼ੌਂਕ ਸੀਗਾ ਫੈਮਲੀ ਦੀ ਵੀ ਮੋਟੀਵੇਸ਼ਨ ਸੀ ਤੇ ਸਹਿਜ ਪੜ੍ਹ Karte ਕਰਦੇ ਹੋਰ ਪੜ੍ਹਾਈ ਦੇ ਵਿੱਚ ਮੇਰਾ ਮਨ ਲੱਗਣਾ ਸ਼ੁਰੂ ਹੋਇਆ ਫਿਰ ਮੇਰੀ ਦਿੱਲੀ ਐਡਮਿਸ਼ਨ ਹੋਈ ਮੈਂ ਪੜ੍ਹਾਈ ਵਿੱਚ ਮੇਰੇ ਅچھے ਨੰਬਰ ਆਏ ਪਲੱਸ 2 ਦੇ ਵਿੱਚ ਨਾਲ ਨਾਲ ਮੇਰਾ ਸਹਿਜ ਪੜ੍ਹ ਤੇ ਨਿਤਨੇਮ ਜਾਰੀ ਸੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ ਦੇ ਦਿੱਲੀ ਦੇ ਵਿੱਚ ਮੈਨੂੰ ਸੇਂਟ ਸਟੀਫਨਸ ਕਾਲਜ ਦੇ ਵਿੱਚ ਐਡਮਿਸ਼ਨ ਮਿਲੀ ਮੇਰੇ 98.25% ਮਾਰਕਸ ਸੀ ਤੇ ਮੈਂ ਪਿਛੇ ਰੀਸੈਂਟਲੀ ਹਾਰਵਰਡ ਯੂਨੀਵਰਸਿਟੀ ਦੀ ਇੱਕ ਕਾਨਫਰੰਸ ਵਾਸਤੇ ਅਪਲਾਈ ਕੀਤਾ ਸੀਗਾ ਹਰ ਸਾਲ 3 ਦਿਨ ਦੀ ਇੱਕ ਕਾਨਫਰੰਸ ਹੁੰਦੀ ਹੈ ਇੰਟਰਨੈਸ਼ਨਲ ਰਿਲੇਸ਼ਨਸ਼ਿਪ ਤੇ ਤੇ ਉਸੇ ਚੀਜ਼ 'ਤੇ ਮੈਂ ਪੜ੍ਹਾਈ ਵੀ ਕਰ ਰਿਆਂ ਸੋ ਉਹਦੇ ਵਾਸਤੇ ਇੱਕ ਲੰਬਾ ਐਪਲੀਕੇਸ਼ਨ ਪ੍ਰੋਸੈਸ ਹੁੰਦਾ ਹੈ ਮੈਂ ਉਹ ਪਰੀਆ ਤੀ ਫਿਰ ਮੇਰੀਆਂ ਦੋ ਇੰਟਰਵਿਊਜ਼ ਹੋਈਆਂ ਤੇ ਉੱਥੇ ਮੈਨੂੰ ਸਕਾਲਰਸ਼ਿਪ ਵੀ ਮਿਲੀ ਸੋ ਉਸ ਸਕਾਲਰਸ਼ਿਪ ਦੇ ਰਾਹੀਂ ਉੱਥੇ ਹਾਰਵਰਡ ਦੀ ਮੈਂ ਕਾਨਫਰੰਸ ਤੇ ਜਾ ਰਿਆਂ ਤੇ ਮੈਨੂੰ ਲੱਗ ਆ ਇਹ ਵਾਇਗਰੂ ਦੀ ਖੇਡ ਹੈ ਜਿਵੇਂ ਅੰਕਲ ਜੀ ਵੀ ਦੱਸਦੇ ਨੇ ਗਾਈਡ ਕਰਦੇ ਨੇ ਕਿ ਉਹਦੇ ਵਾਇਗਰੂ ਸਾਨੂੰ ਸਹਿਜ ਪਾਠ ਦੇ ਰਾਹੀ ਵਰਕਤਾ ਪਾਉਂਦਾ ਹੈ ਸਾਡੀ ਅਰਦਾਸ ਤੇ ਵੱਡਿਆਂ ਦੇ ਸਹਿਯੋਗ ਲੱਗਦਾ ਕਿ ਐਜੂਕੇਟ ਪੰਜਾਬ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਉਥੋਂ ਹੀ ਲਗਾਤਾਰ ਜਿਹੜੇ ਬੱਚੇ ਆ ਉਹ ਕਿਤੇ ਨਾ ਕਿਤੇ ਅੱਗੇ ਵਧਣਾ ਸ਼ੁਰੂ ਹੋਏ ਨਹੀਂ ਤੁਸੀਂ ਹੁਣ ਜਿਵੇਂ ਵਿਦੇਸ਼ ਜਾ ਰਹੇ ਹੋ ਬਿਲਕੁਲ ਜੀ ਬਿਲਕੁਲ ਸੋ ਇਹ ਜਿਹੜਾ ਬੈਲੈਂਸ ਸਾਨੂੰ ਐਜੂਕੇਟ ਪੰਜਾਬ ਪ੍ਰੋਜੈਕਟ ਸਿਖਾਉਂਦਾ ਹੈ ਵੀ ਪੜ੍ਹਾਈ ਨੂੰ ਤੇ ਗੁਰਮਤ ਨੂੰ ਇਕੱਠੇ ਲੈ ਕੇ ਚੱਲਣਾ ਇਹ ਬੈਲੈਂਸ ਜਿਹਦੇ ਵੀ ਲਾਈਫ ਦੇ ਵਿੱਚ ਬਣ ਜਵੇ ਉਹ ਫਿਰ ਸਾਰੀ ਸਫਲਤਾ ਉਹਨੂੰ ਮਿਲ ਹੀ ਜਾਏਗੀ ਤੁਸੀਂ ਅੱਗੇ ਹੀ ਮੋਟਿਵ ਲੈ ਕੇ ਚੱਲੋ ਹਾਂਜੀ ਬਿਲਕੁਲ ਜੀ ਵੀ ਪੜ੍ਹਾਈ ਨੂੰ ਤੇ ਗੁਰਮਤ ਨੂੰ ਦੋਨਾਂ ਦਾ ਬੈਲੈਂਸ ਬਣਾ ਕੇ ਰੱਖੀਏ ਤੇ ਫਿਰ ਕੁਝ ਵੀ ਅਸੀਂ ਆਪਣੀ ਲਾਈਫ ਦੇ ਵਿੱਚ ਕਰ ਸਕਦੇ ਹਾਂ